Surjit Patar ਨਾਲ ਇੱਕ ਯੁੱਗ ਦਾ ਅੰਤ ਹੋ ਗਿਆ। ਉਹ ਇੱਕ ਯੁੱਗ ਪੁਰਸ਼ ਕਵੀ ਸੀ। ਸ਼ਖਸੀਅਤ ਉਹਨਾਂ ਦੀ ਬਹੁਤ ਨਿੱਘਾ, ਨਿਮਰ ਤੇ ਮੋਹਖੋਰਾ, ਧਰਤੀ ਨਾਲ ਰਹਿਣ ਵਾਲਾ। ਇੰਨਾ ਉੱਚਾ ਹੋਇਆ ਉਹਦਾ, ਇੰਨਾ ਉੱਚਾ ਕੱਦ ਹੋਇਆ, ਪਰ ਕਦੇ ਪੈਰ ਨਹੀਂ ਚੱਕੇ ਉਸ। ਤੇ ਜਿਹੜੀ ਖਾਸੀਅਤ ਸੀ, ਉਹ ਹਮੇਸ਼ਾ ਲੋਕਾਂ ਦੇ ਹੱਕ 'ਚ ਖੜਿਆ, ਜ਼ਬਰ ਦੇ ਧੱਕੇ ਦੇ ਖਿਲਾਫ, ਜ਼ਿਆਦਤੀ ਦੇ ਖਿਲਾਫ। ਜਦੋਂ ਕਿਤੇ ਵੀ ਉਹਨੂੰ ਕੋਈ ਇਹ ਲੱਗਦਾ ਸੀ ਵੀ ਇਨਸਾਨੀਅਤ ਨਾਲ ਧੱਕਾ ਹੋ ਰਿਹਾ ਹੈ, ਉੱਥੇ ਉਹਦੀ ਕਲਮ ਨੇ ਹਮੇਸ਼ਾ ਆਵਾਜ਼ ਉਠਾਈ ਔਰ ਲੋਕਾਂ ਦੇ ਹੱਕ ਦੀ ਗੱਲ ਕੀਤੀ। ਇੰਦਰਾ ਦੇ ਦੌਰ ਤੋਂ ਲੈ ਕੇ ਜਿੰਨੇ ਦੌਰ ਆਏ, ਕਿਸਾਨ ਐਜੀਟੇਸ਼ਨ ਤੱਕ, ਇੱਥੋਂ ਤੱਕ ਕਿ ਜਿਹੜੀਆਂ ਰੈਸਲਰ ਕੁੜੀਆਂ ਨੇ ਐਜੀਟੇਸ਼ਨ ਲੜੀ ਸੀ, ਉੱਥੇ ਵੀ ਦੇਖੋ ਉਹ ਗਿਆ ਸੀ ਉੱਥੇ। ਮਤਲਬ ਉਹ ਇਕੱਲਾ ਲਿਖਦਾ ਨਹੀਂ ਸੀ, ਇਕੱਲਾ ਹਾਅ ਦਾ ਨਾਅਰਾ ਮਾਰਦਾ ਨਹੀਂ ਸੀ, ਆਪਣੀ ਉਹਦੀ ਕਵਿਤਾ ਨਹੀਂ ਸੀ ਬੋਲਦੀ, ਗਜ਼ਲ ਨਹੀਂ ਸੀ ਬੋਲਦੀ, ਫਿਜ਼ੀਕਲੀ ਵੀ ਖੁਦ ਜਾਂਦਾ ਸੀ ਉੱਥੇ, ਉਹ ਲੋਕਾਂ ਦੇ ਹੱਕ 'ਚ ਗੱਲ ਕਰਦਾ। ਕਿਸਾਨ ਅੰਦੋਲਨ 'ਚ ਮੇਰੇ ਖਿਆਲ ਦੋ ਤਿੰਨ ਵਾਰੀ ਜਾ ਕੇ ਉਹਨਾਂ ਤੇ ਗਏ ਉੱਥੇ। ਉਹਦਾ ਜਿਹੜਾ ਖਜ਼ਾਨਾ ਜੋ ਦੇ ਗਿਆ ਉਹ ਲਿਖਤੀ ਰੂਪ 'ਚ ਵੀ, ਆਵਾਜ਼ ਵੀ, ਸ਼ਾਇਦ ਬਹੁਤੇ ਲੋਕਾਂ ਨੂੰ ਪਤਾ ਨਹੀਂ, ਪਤਾ ਕਿ ਨਹੀਂ, ਜਿਹੜੀ ਵਿਰਾਸਤ ਖਾਲਸਾ 'ਚ ਜਿਹੜੀ ਨਰੇਟ ਕੀਤਾ ਹੈ ਇਤਿਹਾਸ ਉੱਥੇ ਕੁਛ, ਉਹਦੇ 'ਚ ਆਵਾਜ਼ ਪਾਤਰ ਹੋਰਾਂ ਦੀ ਹੈ ਤੇ ਉਹ ਆਵਾਜ਼ ਹਮੇਸ਼ਾ ਜਿੰਦਾ ਰਹੇਗੀ। ਤੇ ਜੋ ਖਜ਼ਾਨਾ ਦੇ ਗਿਆ ਉਹ, ਉਹਦਾ ਕੋਈ ਮੁਕਾਬਲਾ ਨਹੀਂ ਹੈਗਾ ਕੋਈ।
ਪਦਮ ਸ਼੍ਰੀ ਡਾਕਟਰ Surjit Patar ਹੋਰਾਂ ਦੇ ਅੱਜ ਅੰਤਿਮ ਅਰਦਾਸ ਹੈ, ਜਿਸ ਮੌਕੇ ਵੱਖ-ਵੱਖ ਹਸਤੀਆਂ ਪਹੁੰਚੀਆਂ ਨੇ। Baljit Balli ਹੋਰੀ ਵੀ ਸਾਡੇ ਨਾਲ ਨੇ। ਗੱਲਬਾਤ ਅਸੀਂ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਯਾਦਾਂ। ਸਰ, ਪਹਿਲਾਂ ਤਾਂ ਕਿੰਨਾ ਕੁ ਘਾਟਾ ਤੁਸੀਂ ਸਮਝਦੇ ਹੋ Surjit Patar ਹੋਰਾਂ ਦਾ ਇਸ ਜਹਾਨ ਤੋਂ ਜਾਣ?
Surjit Patar ਨਾਲ ਇੱਕ ਯੁੱਗ ਦਾ ਅੰਤ ਹੋ ਗਿਆ। ਉਹ ਇੱਕ ਯੁੱਗ ਪੁਰਸ਼ ਕਵੀ ਸੀ। ਬਹੁਤ ਹੀ ਇਤਿਹਾਸ ਦੇ ਵਿੱਚ ਬਹੁਤ ਹੀ ਮੇਰੇ ਖਿਆਲ ਰੇਅਰ, ਦੁਰਲੱਭ ਹਸਤੀਆਂ ਜਿਹੜੀਆਂ ਹੁੰਦੀਆਂ ਨੇ ਦੋਵੇਂ ਪੱਖਾਂ ਤੋਂ, ਸ਼ਾਇਰ, ਕਵੀ, ਗਜ਼ਲਕਾਰ ਤੇ ਨਾਲ ਹੀ ਇਨਸਾਨ। ਸ਼ਖਸੀਅਤ ਉਹਨਾਂ ਦੀ ਬਹੁਤ ਨਿੱਘਾ, ਨਿਮਰ ਤੇ ਮੋਹਖੋਰਾ ਤੇ ਬਹੁਤ ਹੀ ਜਿਵੇਂ ਕਿ ਧਰਤੀ ਨਾਲ ਰਹਿਣ ਵਾਲਾ। ਇੰਨਾ ਉੱਚਾ ਹੋਇਆ ਉਹਦਾ, ਇੰਨਾ ਉੱਚਾ ਕੱਦ ਹੋਇਆ, ਪਰ ਕਦੇ ਪੈਰ ਨਹੀਂ ਚੱਕੇ ਉਸ। ਮਤਲਬ ਇੰਨੀ ਧਰਤੀ ਨਾਲ ਜੁੜੇ ਹੋਇਆ ਉਹ ਸੀ। ਦੋ ਖਾਸੀਅਤਾਂ ਉਹਦੀਆਂ ਸੀ ਜਿਹੜੀਆਂ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ। ਇਹੋ ਜਿਹਾ ਜਿਹੜਾ ਜਿਵੇਂ ਕਹਿੰਦੇ ਵੀ ਸ਼ਿਵ ਕੁਮਾਰ ਤੋਂ ਬਾਅਦ ਪਹਿਲਾ ਕੋਈ ਇਸ ਤਰ੍ਹਾਂ ਦੀ ਸ਼ਖਸੀਅਤ ਇੰਨਾ ਮਕਬੂਲ ਔਰ ਇੰਨਾ ਜਿਹੜਾ ਕੱਦਾਵਰ ਸ਼ਾਇਰ ਹੋਇਆ, ਉਹਦਾ ਤਾਂ ਕੋਈ ਮੁਕਾਬਲਾ ਨਹੀਂ ਹੈ, ਕੋਈ ਮੈਚ ਨਹੀਂ ਹੈ, ਕੋਈ ਨੇੜੇ ਤੇੜੇ ਵੀ ਨਹੀਂ ਹੋਰ ਕੋਈ ਹੈਗੇ।
ਇੱਕ ਤਾਂ ਇਸ ਤਰ੍ਹਾਂ ਦੀ ਹਸਤੀ ਸੀ ਉਹ ਕਿ ਜਿਹਦਾ ਕੋਈ ਖੱਪਾ ਨਹੀਂ ਭਰਿਆ ਜਾ ਸਕਦਾ। ਔਰ ਇੰਨੇ ਸਾਲਾਂ ਤੋਂ, ਮਤਲਬ ਛੇਵੇਂ ਦਹਾਕੇ ਦੇ ਐਂਡ ਤੋਂ ਲੈ ਕੇ 2024 ਤੱਕ ਤੁਸੀਂ ਹਿਸਾਬ ਲਾਓ ਵੀ ਲਗਭਗ 50-60 ਸਾਲ ਦਾ ਵਕਫਾ, 50-60 ਸਾਲ ਵੀ ਪਿੱਚ 'ਤੇ ਰਹਿਣਾ ਬੜੀ ਬਹੁਤ ਵੱਡੀ ਪ੍ਰਾਪਤੀ ਸੀ ਉਹਦੀ। ਦੂਜਾ ਉਹਦੀ ਜਿਹੜੀ ਖਾਸੀਅਤ ਸੀ, ਉਹ ਹਮੇਸ਼ਾ ਲੋਕਾਂ ਦੇ ਹੱਕ 'ਚ ਖੜ੍ਹਿਆ, ਜ਼ਬਰ ਦੇ ਧੱਕੇ ਦੇ ਖਿਲਾਫ, ਜ਼ਿਆਦਤੀ ਦੇ ਖਿਲਾਫ। ਜਦੋਂ ਕਿਤੇ ਵੀ ਉਹਨੂੰ ਕੋਈ ਇਹ ਲੱਗਦਾ ਸੀ ਵੀ ਇਨਸਾਨੀਅਤ ਨਾਲ ਧੱਕਾ ਹੋ ਰਿਹਾ ਹੈ, ਇਨਸਾਨੀਅਤ ਨਾਲ ਜ਼ਿਆਦਤੀ ਹੋ ਰਹੀ ਹੈ, ਉੱਥੇ ਉਹਦੀ ਕਲਮ ਨੇ ਹਮੇਸ਼ਾ ਆਵਾਜ਼ ਉਠਾਈ ਔਰ ਲੋਕਾਂ ਦੇ ਹੱਕ ਦੀ ਗੱਲ ਕੀਤੀ। ਉਹ ਹਰ ਵੇਲੇ ਉਹਦੀ ਜਿਹੜੀ ਜਿੰਨੀਆਂ, ਜਿਵੇਂ ਐਮਰਜੈਂਸੀ ਤੋਂ ਲੈ ਕੇ, ਇੰਦਰਾ ਦੇ ਦੌਰ ਤੋਂ ਲੈ ਕੇ ਜਿੰਨੇ ਦੌਰ ਆਏ, ਕਿਸਾਨ ਐਜੀਟੇਸ਼ਨ ਤੱਕ, ਇੱਥੋਂ ਤੱਕ ਕਿ ਜਿਹੜੀਆਂ ਰੈਸਲਰ ਕੁੜੀਆਂ ਨੇ ਐਜੀਟੇਸ਼ਨ ਲੜੀ ਸੀ, ਉੱਥੇ ਵੀ ਦੇਖੋ ਉਹ ਗਿਆ ਸੀ ਉੱਥੇ। ਮਤਲਬ ਉਹ ਇਕੱਲਾ ਲਿਖਦਾ ਨਹੀਂ ਸੀ, ਇਕੱਲਾ ਹਾਅ ਦਾ ਨਾਅਰਾ ਮਾਰਦਾ ਨਹੀਂ ਸੀ, ਆਪਣੀ ਉਹਦੀ ਕਵਿਤਾ ਨਹੀਂ ਸੀ ਬੋਲਦੀ, ਗਜ਼ਲ ਨਹੀਂ ਸੀ ਬੋਲਦੀ, ਫਿਜ਼ੀਕਲੀ ਵੀ ਖੁਦ ਜਾਂਦਾ ਸੀ ਉੱਥੇ, ਉਹ ਲੋਕਾਂ ਦੇ ਹੱਕ 'ਚ ਗੱਲ ਕਰਦਾ। ਕਿਸਾਨ ਅੰਦੋਲਨ 'ਚ ਮੇਰੇ ਖਿਆਲ ਦੋ ਤਿੰਨ ਵਾਰੀ ਜਾ ਕੇ ਉਹਨਾਂ ਤੇ ਗਏ ਉੱਥੇ, ਆਪਾਂ ਉਹਦੀ ਕਵਰ ਵੀ ਕੀਤਾ ਸੀ ਉੱਥੇ ਖੁਦ। ਅਤੇ ਮੇਰਾ ਮਤਲਬ ਉਹ ਲੋਕਾਂ ਦਾ ਕਵੀ ਸੀ, ਲੋਕਾਂ ਦੇ ਪੱਖ 'ਚ ਖੜ੍ਹਦਾ ਸੀ। ਜਦੋਂ ਕਿਤੇ ਉਹਦਾ ਚੁਆਇਸ ਆਉਂਦੀ ਸੀ ਤਾਂ ਲੋਕਾਂ ਦੇ ਹੱਕ 'ਚ ਖੜ੍ਹਦਾ ਸੀ।
ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ Surjit Patar ਹੋਰੀ ਨਹੀਂ ਰਹੇ, ਖਬਰ, ਕਿਉਂਕਿ ਤੁਸੀਂ ਹਮੇਸ਼ਾ ਖਬਰਾਂ ਦੇ ਵਿੱਚ ਰਹਿੰਦੇ ਹੋ, ਖਬਰ ਦੇ ਉੱਤੇ ਨਜ਼ਰ ਤੁਹਾਡੀ ਹੈ, ਜਦੋਂ ਪਤਾ ਲੱਗਦਾ ਹੈ ਕਿ Surjit Patar ਹੋਰਾਂ ਦਾ ਦੇਹਾਂਤ ਹੋ ਗਿਆ, ਅਚਾਨਕ ਹੀ ਉਹ ਚਲੇ ਗਏ, ਉਦੋਂ ਮਨ ਦੇ ਵਿੱਚ ਕਿਹੜਾ ਖਿਆਲ, ਸਭ ਤੋਂ ਪਹਿਲਾਂ ਸ਼ਬਦ ਕਿਹੜਾ ਆਉਂਦਾ ਸੀ?
ਦੇਖੋ, ਇਤਬਾਰ ਨਹੀਂ ਆਇਆ ਮੈਨੂੰ। ਸਵੇਰੇ ਸਭ ਤੋਂ ਪਹਿਲਾਂ ਬਹੁਤ ਅਰਲੀ, ਅਜੇ ਕਿਸੇ ਨੂੰ ਪਤਾ ਨਹੀਂ ਸੀ, ਅਜੇ ਹਸਪਤਾਲ ਲੈ ਕੇ ਗਏ ਸੀ ਉਹਨੂੰ, ਅਤੇ ਗੁਰਭਜਨ ਗਿੱਲ ਦਾ ਫੋਨ ਆਇਆ। ਉਹਨਾਂ ਨੇ, ਮਤਲਬ ਉਹਨਾਂ ਤੋਂ ਗੱਲ ਨਹੀਂ ਸੀ ਹੋ ਰਹੀ, ਇਮੋਸ਼ਨਲ ਬਹੁਤ ਹੋਏ ਹੋਏ ਸੀਗੇ। ਅਤੇ ਇਹ ਇਤਬਾਰ ਨਹੀਂ ਆਉਂਦਾ ਆਇਆ, ਮਤਲਬ ਐਂ ਵੀ ਇੱਕਦਮ ਅਚਾਨਕ ਚਲੇ ਜਾਣਾ। ਰਾਤ 11 ਵਜੇ ਤੱਕ ਤਾਂ ਉਹ ਆਪਣੀ ਨਜ਼ਮ ਸੁਣਾ ਰਹੇ ਸੀਗੇ। ਸੋ ਇਸ ਦਿਨੇ ਬਰਨਾਲੇ ਜਾ ਕੇ ਆਏ, ਪ੍ਰੋਗਰਾਮ 'ਤੇ ਜਾ ਕੇ ਆਏ ਸੀ, ਤੋ ਇਤਬਾਰ ਨਹੀਂ ਆਇਆ, ਮਤਲਬ ਸ਼ੌਕ ਲੱਗਿਆ ਬਹੁਤ ਵੱਡਾ ਵੀ, ਕਿਉਂਕਿ ਜਦੋਂ ਕੋਈ ਬਿਮਾਰ ਠਮਾਰ ਹੋਵੇ ਤਾਂ ਮੈਂਟਲੀ ਪ੍ਰਿਪੇਅਰ ਹੋ ਜਾਈਦਾ ਨਾ, ਪਰ ਹੁਣ ਉਹ ਹੈ ਨਹੀਂ ਸੀਗਾ ਇਸ ਤਰ੍ਹਾਂ। ਮੇਰੀ ਜਿਹੜੀ ਉਹਦੀ ਜਾਣ ਪਛਾਣ, ਜਿਹੜਾ ਜੇ ਮੇਰਾ ਪਰਸਨਲ ਵਾਹ ਬਹੁਤ ਪੈਂਦਾ ਰਿਹਾ, ਕਈ ਵਾਰ ਉਹਨਾਂ ਦੇ ਇੰਟਰਵਿਊਜ਼ ਵੀ ਕੀਤੀਆਂ। ਮੈਨੂੰ ਯਾਦ ਹੈ ਵੀ 2014 ਦੇ ਵਿੱਚ ਜਦੋਂ ਚੋਣਾਂ ਸੀਗੀਆਂ ਪਾਰਲੀਮੈਂਟ 'ਚ, ਹੁਣ ਚੋਣਾਂ ਸੀ, ਅਤੇ ਮੈਂ ਉਹਨਾਂ ਦੀ ਪੋਲੀਟੀਕਲ ਸੀਨ ਬਾਰੇ, ਚੋਣਾਂ ਬਾਰੇ, ਪੋਲੀਟੀਸ਼ੀਅਨਸ ਬਾਰੇ ਇੰਟਰਵਿਊ ਕੀਤੀ ਸੀ ਵੀ ਇੱਕ ਆਰਟਿਸਟ ਕੀ ਸੋਚਦਾ। ਬਹੁਤ ਅੱਛੀ ਸੀ, ਮੈਨੂੰ ਮਤਲਬ ਉਹ ਮਿਲੀ ਨਹੀਂ ਹੁਣ। ਅਤੇ ਹੁਣ ਵੀ ਜਦੋਂ ਉਹ 5 ਅਪ੍ਰੈਲ ਨੂੰ ਜਦੋਂ ਇਹ ਸ਼ਿਵ ਦੇ ਗੀਤਾਂ ਦੀ ਐਲਬਮ ਜਾਰੀ ਹੋਈ ਸੀ ਚੰਡੀਗੜ੍ਹ ਦੇ ਵਿੱਚ, ਤੇ ਉਹਨੂੰ ਸਵਾਲ ਕਰ ਲਿਆ ਕਿਸੇ ਨੇ, ਜਰਨਲਿਸਟ ਨੇ, ਹਰਸ਼ਬਾਬ ਨੇ ਕੀਤਾ ਸੀ ਕਿ ਪੋਲੀਟੀਕਲ ਸੀਨ ਬਾਰੇ, ਚੋਣਾਂ ਬਾਰੇ ਤੁਹਾਡਾ ਕੀ ਕਹਿਣਾ? ਤੇ ਉਹਨਾਂ ਨੇ ਫਿਰ ਜੋ ਜਵਾਬ ਦਿੱਤਾ ਸੀ ਉਹ ਆਪਾਂ ਉਹਦੇ 'ਚ ਪਾਇਆ ਵੀ ਹੈ। ਤੇ ਉਹ ਉਸ ਸਮੇਂ ਮੈਂ ਇਹ ਖਿਆਲ ਆਇਆ ਸੀ ਮੈਨੂੰ ਕਿ ਉਹਦੀ ਇੰਟਰਵਿਊ ਕਰਾਂਗੇ ਵੀ ਹੁਣ ਚੋਣਾਂ ਬਾਰੇ ਕੀ ਸੋਚਦੇ ਆ, ਪਰ ਉਹ ਸੰਪਰਕ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਮਤਲਬ ਉਹ ਇੰਨਾ ਸੀ, ਉਹਨੇ ਆਪਦੀਆਂ ਕਵਿਤਾ ਦੀ ਲਾਈਨਾਂ ਸੁਣਾਈਆਂ, ਸੁਣਾ ਕੇ ਉਹਨੇ ਇਹ ਕਿਹਾ ਕਿ ਉਹ ਪਤਾ ਨਹੀਂ ਸ਼ਰਮਿੰਦਾ ਹੁੰਦੇ ਕਿ ਨਹੀਂ, ਉਹਨਾਂ ਨੂੰ ਪਤਾ ਨਹੀਂ ਸ਼ਰਮ ਆਉਂਦੀ ਕਿ ਨਹੀਂ, ਪਰ ਅਸੀਂ ਬਹੁਤ ਸ਼ਰਮਸਾਰ ਹਾਂ ਕਿ ਸਾਡੇ ਪੋਲੀਟੀਸ਼ੀਅਨ ਨੇ ਉਹ। ਮਤਲਬ ਇੰਨਾ ਬਦਸਨ ਸੀ ਇਹ ਪ੍ਰੈਜ਼ੈਂਟ ਸਿਸਟਮ ਦਾ, ਇੰਨਾ ਉਹਨੇ ਕਿ ਕਮੈਂਟ ਇਹੋ ਜਿਹਾ ਕੀਤਾ ਸੀ ਕਿ। ਤੇ ਬਾਕੀ ਤਾਂ ਇਹ ਹੈਗਾ ਕਿ ਉਹਦਾ ਜਿਹੜਾ ਖਜ਼ਾਨਾ ਜੋ ਦੇ ਗਿਆ ਉਹ ਲਿਖਤੀ ਰੂਪ 'ਚ ਵੀ, ਆਵਾਜ਼ ਵੀ, ਸ਼ਾਇਦ ਬਹੁਤੇ ਲੋਕਾਂ ਨੂੰ ਪਤਾ ਨਹੀਂ ਪਤਾ ਕਿ ਨਹੀਂ, ਜਿਹੜੀ ਵਿਰਾਸਤ ਖਾਲਸਾ 'ਚ ਜਿਹੜੀ ਉਹ ਨਰੇਟ ਕੀਤਾ ਇਤਿਹਾਸ ਉੱਥੇ ਕੁਛ, ਉਹਦੇ 'ਚ ਆਵਾਜ਼ ਪਾਤਰ ਹੋਰਾਂ ਦੀ ਹੈ ਤੇ ਉਹ ਆਵਾਜ਼ ਹਮੇਸ਼ਾ ਜਿੰਦਾ ਰਹੇਗੀ। ਤੇ ਜੋ ਖਜ਼ਾਨਾ ਦੇ ਗਿਆ ਉਹ, ਉਹਦਾ ਕੋਈ ਮੁਕਾਬਲਾ ਨਹੀਂ ਹੈਗਾ ਕੋਈ, ਮਤਲਬ ਤੇ ਹਮੇਸ਼ਾ।
ਕੋਈ ਤੁਹਾਡੀ ਯਾਦ ਉਹਨਾਂ ਦੇ ਨਾਲ, ਸਪੈਸ਼ਲ ਯਾਦ ਜੋ ਤੁਹਾਨੂੰ ਲੱਗਦਾ ਕਿ ਇਹ ਨਹੀਂ ਭੁੱਲ ਸਕਦੀ?
ਯਾਦਾਂ ਬੜੀਆਂ ਨੇ, ਬਹੁਤ ਮੁਲਾਕਾਤਾਂ ਬਹੁਤ ਹੁੰਦੀਆਂ ਰਹਿੰਦੀਆਂ ਸੀ ਉਹਨਾਂ ਨਾਲ, ਸੁਣਿਆ ਵੀ ਬਹੁਤ ਸੀ। ਤੇ ਪਹਿਲੀ ਵਾਰੀ ਜਿਹੜੀ ਪਹਿਲੀ ਕਵਿਤਾ ਉਹ ਕਿਸੇ ਨੇ ਐਂ ਸੁਣਾਈ ਸੀ ਸਾਨੂੰ PAU ਦੇ ਵਿੱਚ ਬੈਠ ਕੇ ਵੀ ਆਹ ਨਵਾਂ ਕਵੀ ਉੱਭਰਿਆ, ਤੇ ਟੇਪ ਲਾ ਕੇ ਸੁਣਾਈ ਸੀ। ਤੇ ਮੈਂ ਉਹਨੂੰ ਜਦੋਂ ਮੈਂ ਪਿਛਲੇ ਸਾਲ ਉਹਦੀ 21 ਫਰਵਰੀ ਨੂੰ ਇੰਟਰਵਿਊ ਕੀਤੀ ਸੀ ਇੰਟਰਨੈਸ਼ਨਲ ਵੂਮਨ ਡੇ ਤੇ, ਨਾ ਇੰਟਰਨੈਸ਼ਨਲ ਮਦਰ ਟੰਗ ਡੇ ਤੇ, ਪੰਜਾਬੀ ਭਾਸ਼ਾ ਵਾਲਾ ਦਿਵਸ ਤੇ, ਤੇ ਮੈਂ ਪਾਤਰ ਹੋਰਾਂ ਨੂੰ ਇਹ ਗੱਲ ਸੁਣਾਈ ਕਿ ਮੈਂ ਤੁਹਾਡੀ ਪਹਿਲੀ ਕਵਿਤਾ ਕਦੋਂ ਤੇ ਕਿਵੇਂ ਸੁਣੀ ਸੀ, ਤੇ ਉਹ ਬੜੇ ਖੁਸ਼ ਹੋਏ ਇਸ ਗੱਲ ਤੋਂ। ਤੇ ਬਾਕੀ ਸੋ ਯਾਦਾਂ ਬੜੀਆਂ ਨੇ, ਬਹੁਤ ਵਾਰੀ ਇੰਨਾ ਨਿੱਘ ਨਾਲ ਮਿਲਦੇ ਸੀਗੇ, ਕੋਈ ਇਸ ਤਰ੍ਹਾਂ ਦਾ ਨਹੀਂ। ਤੇ ਹੁਣ ਜਦੋਂ ਲਾਸਟ ਈਅਰ ਮੈਂ ਜਦੋਂ ਇੰਟਰਵਿਊ ਕੀਤੀ ਸੀ, ਉਦੋਂ ਮੈਂ ਇਹ ਵੀ ਉਹਨੇ ਮੈਨੂੰ ਦੱਸਿਆ ਵੀ ਪਾਤਰ ਨਾਂ ਕਿਵੇਂ ਪਿਆ। ਮਤਲਬ ਇਹੋ ਜਿਹੀਆਂ ਗੱਲਾਂ ਤੁਸੀਂ ਜੇ ਦੇਖੋਗੇ ਉਹਦੇ 'ਚ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਪਹਿਲੀ ਵਾਰੀ ਕੀਤੀਆਂ। ਉਹ ਕਹਿੰਦਾ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਦੇ ਕੀਤੀਆਂ ਨਹੀਂ ਕਿਸੇ ਨੇ, ਮੈਨੂੰ ਕਹਿਣ ਲੱਗੇ। ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਆਪਣੀਆਂ ਜ਼ਾਤੀ ਜ਼ਿੰਦਗੀ ਦੀਆਂ ਮੇਰੇ ਨਾਲ ਸਾਂਝੀਆਂ ਕੀਤੀਆਂ ਸੀ, ਉਹ ਆਪਾਂ ਨਸ਼ਰ ਵੀ ਕੀਤੀ, ਹੁਣ ਦੁਬਾਰਾ ਵੀ ਉਹ ਪੋਸਟ ਕੀਤੀ ਆ ਉਹ। ਤੇ
ਕੋਈ ਸ਼ਾਇਰੀ, ਕੋਈ ਗਜ਼ਲ ਤੁਹਾਨੂੰ ਜਦੋਂ ਸੁਣਾਉਂਦੇ ਹੋਣ ਜਾਂ ਫਿਰ ਤੁਸੀਂ ਸੁਣਦੇ ਹੋਣ ਜਾਂ ਯਾਦ ਹੋਵੇ ਤੁਹਾਨੂੰ?
ਸੁਣਦੇ ਤਾਂ ਅਸੀਂ ਤਾਂ ਕਾਲਜ ਵੇਲੇ ਤੋਂ ਜਦੋਂ, ਕਿਉਂਕਿ ਅਸੀਂ ਵੀ ਲੈਫਟਿਸਟ ਮੂਵਮੈਂਟ ਨਾਲ ਸੀਗੇ, ਤੇ ਉਹ ਜਿਹੜੀ ਉਹਦੀ ਸਭ ਤੋਂ ਮਸ਼ਹੂਰ ਉਸ ਵੇਲੇ ਐਮਰਜੈਂਸੀ ਦਾ ਦੌਰ ਅਸੀਂ ਵੀ ਹੰਢਾਇਆ, ਮੇਰੇ ਤੇ ਵੀ DIA ਲੱਗਿਆ ਸੀ। ਤੇ ਉਹ ਜਿਹੜੀ ਐਮਰਜੈਂਸੀ ਦੌਰ ਸੀ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਮੇਰੇ ਯਾਰ ਕੀ ਕਹਿਣਗੇ, ਸੋ ਉਹ ਗਜ਼ਲ ਇੰਨੀ ਸੀ ਗਾਉਂਦੇ ਹੁੰਦੇ ਸੀਗੇ ਇੰਨਾ ਸੀ। ਫਿਰ ਉਹ ਬੁੱਢੀ ਜਾਦੂਗਰਨੀ ਜਿਹੜੀ ਉਹਦੀ ਸੀ ਲਿਖਿਆ ਸੀ ਉਹ। ਤੇ ਜਦੋਂ ਦਹਿਸ਼ਤਵਾਦ ਦਾ ਦੌਰ ਸੀ, ਉਹ ਜਿਹੜੀ ਉਹਨੇ ਉਦੋਂ ਉਹਦੇ ਆਪਣੇ ਇਜ਼ਹਾਰ ਕੀਤਾ, ਨਜ਼ਰ ਲੱਗੀ ਪੰਜਾਬ ਨੂੰ, ਕੋਈ ਮਿਰਚਾਂ ਵਾਰੋ, ਮਤਲਬ ਇੰਨੀਆਂ ਉਹਦੀਆਂ ਹੈਗੀਆਂ ਨੇ ਜਿਹੜੀਆਂ ਕਿ ਮਤਲਬ ਕੋਈ ਮੁੱਕਦੀਆਂ ਹੀ ਨਹੀਂ। ਐਂ ਲੱਗਦਾ ਵਾਰ-ਵਾਰ ਸੁਣੀ ਜਾਈਏ, ਵਾਰ-ਵਾਰ ਸੁਣੀ ਜਾਈਏ ਇਸ ਤਰ੍ਹਾਂ। ਇੱਕ ਹੋਰ ਬੜੀ ਇੰਟਰਸਟਿੰਗ ਗੱਲ ਸੁਣਾਉਣਾ ਤੁਹਾਨੂੰ, ਗੁਰਭਜਨ ਗਿੱਲ ਹੋਰਾਂ ਨੇ ਸੁਣਾਈ ਵੀ ਇਹਨਾਂ ਦਾ ਬੇਟਾ ਤੇ ਉਹਦਾ Surjit Patar ਦਾ ਬੇਟਾ ਇਕੱਠੇ ਪੜ੍ਹਦੇ ਸੀ, ਲੈਣ ਜਾਂਦੇ ਸੀ। ਤੇ ਕਹਿੰਦੇ ਇਕੱਠੇ ਜਦੋਂ ਲੈਣ ਗਏ ਬੱਚਿਆਂ ਨੂੰ, ਤੇ ਅਸੀਂ ਕਿਹਾ ਵੀ ਬੱਚਿਆਂ ਵਾਸਤੇ ਲਿਖਦੇ ਨਹੀਂ। ਫਿਰ ਉਹਨੇ ਬੱਚਿਆਂ ਵਾਸਤੇ ਬੜੀ ਅੱਛੀ ਇੱਕ ਪੂਰੀ ਦੀ ਬੁੱਕ, ਪੂਰੀਆਂ ਕਵਿਤਾਵਾਂ ਲਿਖੀਆਂ ਬੱਚਿਆਂ ਵਾਸਤੇ। ਸੋ ਬੜਾ ਉਹ ਇੰਨੀ ਕੈਨਵਸ ਉਹਦਾ ਐਡਾ ਵੱਡਾ ਸੀ, ਇੰਨੀ ਵੈਰਾਈਟੀ ਸੀ ਉਹਦੀ ਉਸ, ਬਸ ਕੋਈ ਅੰਤ ਨਹੀਂ ਹੈ।
ਜਦੋਂ ਮਿਲਦੇ ਸੀਗੇ ਪਾਤਰ ਹੁਰੀ ਤੇ ਉਦੋਂ ਸੁਭਾਅ ਕਿਹੋ ਜਿਹਾ ਹੁੰਦਾ ਸੀ?
ਉਹ ਤਾਂ ਲੱਗਦਾ ਸੀ, ਹਰ ਇੱਕ ਨੂੰ ਲੱਗਦਾ ਸੀ ਵੀ ਮੇਰਾ ਹੀ ਇਹ ਹੈਗਾ ਪਾਤਰ। ਮਤਲਬ ਇੰਨਾ ਨਿੱਘ ਸੀ ਉਹਦੇ ਮਿਲ 'ਚ, ਇੰਨਾ ਸੀ, ਔਰ ਬੜਾ ਨਿਮਰ ਸੀ, ਇੰਨਾ ਮਿੱਠ ਬੋਲੜਾ ਸੀ। ਆਪਾਂ ਤਾਂ ਕਦੇ ਦੇਖਿਆ ਨਹੀਂ ਗੁਰਭਜਨ ਗਿੱਲ ਵੀ ਬਹੁਤ, ਉਹ ਕਹਿੰਦੇ ਮੈਂ ਕਦੇ ਉਹਨੂੰ ਗੁੱਸੇ ਹੁੰਦਾ ਦੇਖਿਆ ਹੀ ਨਹੀਂ। ਜੇ ਉਹਨੂੰ ਕੋਈ ਗਲਤ ਗੱਲ ਲੱਗਦੀ ਸੀ, ਉਹ ਕਹਿੰਦੇ ਚੁੱਪ ਕਰ ਜਾਂਦੇ। ਗੁੱਸਾ ਜਾਂ ਇਜ਼ਹਾਰ ਭੜਕਦਾ ਕਿਸੇ ਗੱਲ ਤੇ ਨਹੀਂ ਸੀ, ਜੇ ਉਹਨੂੰ ਕੋਈ ਚੰਗੀ ਗੱਲ ਨਹੀਂ ਚੁੱਪ ਕਰ ਜਾਂਦਾ ਸੀ ਉਸ, ਮਤਲਬ ਇਹ ਉਹਦਾ ਸੁਭਾਅ ਸੀ।
ਸ਼ੁਕਰੀਆ ਸਰ, ਸਮਾਂ ਦਿੱਤਾ ਤੁਸੀਂ। ਤਾਂ ਬਿਲਕੁਲ baljitballi ਜੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤਾ, ਕਾਫੀ ਇਹਨਾਂ ਦੇ ਨਾਲ ਯਾਦਾਂ ਜੁੜੀਆਂ ਨੇ, ਇਹਨਾਂ ਨੇ ਕਾਫੀ ਇੰਟਰਵਿਊਜ਼ ਕੀਤੀਆਂ ਨੇ, ਕਾਫੀ ਕੁਝ ਇਹਨਾਂ ਨੂੰ Surjit Patar ਬਾਰੇ ਪਤਾ ਹੈ, ਉਹ ਤੁਹਾਡੇ ਤੱਕ ਦੱਸਣ ਦੀ ਅਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Ludhiana.